ਆ ਜਦੋਂ ਕਿਸਾਨਾਂ ਵਾਲੇ ਕਾਨੂੰਨ ਬਣ ਰਹੇ ਸੀ, ਬੀਬਾ ਜੀ ਕਿੱਥੇ ਸੀ? ਉਹ ਕੈਬਨਿਟ ਦੇ ਵਿੱਚ ਬੈਠੇ ਸੀਗੇ। ਉੱਥੇ ਹਾਮੀ ਭਰੀ ਹੈ ਕਿ ਪੰਜਾਬ ਦੀ ਪਰਵਾਹ ਨਾ ਕਰੋ, ਅਸੀਂ ਆਪੇ ਠੀਕ ਕਰ ਲਾਂਗੇ। 3 ਮਹੀਨੇ ਸਾਰਾ ਟੱਬਰ ਸਣੇ ਸਵਰਗਵਾਸੀ ਬਾਦਲ ਸਾਹਿਬ ਜੋ ਲੱਗੇ ਕਾਨੂੰਨਾਂ ਦੀ ਤਾਰੀਫ ਕਰਨ, ਬਹੁਤ ਵਧੀਆ ਕਾਨੂੰਨ ਨੇ, ਕਮਾਲ ਦੇ ਕਾਨੂੰਨ ਨੇ, ਇਹ ਤਾਂ ਕਮਾਲ ਹੀ ਹੋ ਜਾਊਗੀ, ਪਰਵਾਹ ਨਾ ਕਰੋ। ਜਦੋਂ ਪਤਾ ਲੱਗਿਆ ਕਿਸਾਨਾਂ ਦਾ ਅੰਦੋਲਨ ਵੱਡਾ ਹੁੰਦਾ ਜਾ ਰਿਹਾ ਹੈ, ਅਸਤੀਫਾ ਦੇ ਕੇ ਕਹਿੰਦੇ ਬਹੁਤ ਮਾੜੇ ਕਾਨੂੰਨ ਨੇ, ਬਹੁਤ, ਇਹ ਤਾਂ ਬਹੁਤ ਬਈ, ਇਹ ਤਾਂ ਮਾਰ ਯਾਰ ਕਮਾਲ ਹੈ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਅਸੀਂ ਤੁਹਾਡੇ ਪਿੱਛੇ ਲੱਗੇ ਆ, ਸਾਨੂੰ ਭੇਡਾਂ ਬੱਕਰੀਆਂ ਸਮਝਿਆ ਤੁਸੀਂ, ਕਦੇ ਇੱਧਰ ਨੂੰ ਹੱਕ ਲਓ, ਕਦੇ ਇੱਧਰ ਨੂੰ ਹੱਕ ਲਓ। ਉਸ ਤੋਂ ਬਾਅਦ ਫੇਰ ਹੁਣ ਲੱਗੇ ਸੀ ਬੀਜੇਪੀ ਨਾਲ ਸਮਝੌਤਾ ਕਰਨ। ਉਹ ਤਾਂ ਗੱਲ ਕਰੋ ਉਹਨਾਂ ਨੇ ਨਹੀਂ ਕੀਤਾ, ਇਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਮਿੰਨਤਾਂ ਕਰਨ ਵਾਲੀ। ਮੈਨੂੰ ਤਾਂ ਪਤਾ ਲੱਗਦਾ ਰਹਿੰਦਾ, ਪੈਰੀਂ ਪੈ ਜਾਂਦੇ ਉੱਥੇ ਜਾ ਕੇ, ਕਿਵੇਂ ਨਾ ਕਿਵੇਂ ਬਚਾ ਲਓ, ਕਿਵੇਂ ਨਾ ਕਿਵੇਂ ਬਚਾ ਲਓ। ਵੀਰੋ, ਉਹ ਬੀਜੇਪੀ ਵਾਲੇ ਕਹਿੰਦੇ ਸਾਡੇ ਵਾਲੇ ਪਤੀਲੇ 'ਚ ਤਾਂ ਆਪ ਨਹੀਂ ਦਾਲ ਹੈਗੀ, ਤੁਸੀਂ ਸਾਥੋਂ ਉਧਾਰੀ ਮੰਗਣ ਆ ਗਏ, ਸਾਨੂੰ ਤਾਂ ਆਪ ਨਹੀਂ ਲੋਕ ਟਿਕਣ ਦਿੰਦੇ, ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਕਿਸਾਨਾਂ ਨੇ ਸਿੱਧਾ ਕਹਿਤਾ, ਮੈਂ ਤਾਂ ਟੀਵੀ ਤੇ ਵੀ ਕਹਿਤਾ ਇਹ ਗੱਲ ਕਿ ਕਿਸਾਨ ਕਹਿੰਦੇ ਦਿੱਲੀ ਦੇ ਮਾਲਕ ਤੁਸੀਂ ਸੀ, ਤੁਸੀਂ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ, ਪਿੰਡਾਂ ਦੇ ਮਾਲਕ ਅਸੀਂ ਹਾਂ, ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਸਿੱਧਾ ਜਿਹਾ ਹਿਸਾਬ ਹੈ, ਸਿੱਧਾ ਜਿਹਾ ਹਿਸਾਬ ਹੈ, ਲੈਣੇ ਨੂੰ ਦੇਣੇ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਹ ਤਾਂ ਸਿੱਧਾ ਜਿਹਾ ਹਿਸਾਬ ਹੈ। ਸੋ ਵੀਰੋ, ਇਹ ਸਭ ਦੋਸ਼ੀ ਨੇ, ਇਹਨਾਂ ਨੇ ਕਿਸੇ ਕਿਸਾਨ ਕਸੂਨ ਨਾਲ ਕੋਈ ਨਹੀਂ ਲੈਣਾ ਦੇਣਾ ਇਹਨਾਂ ਦਾ, ਇਹਨਾਂ ਨੂੰ ਆਪਣੀ ਕੁਰਸੀ ਬਚਾਉਣੀ ਚਾਹੀਦੀ ਬਸ।